ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਰਹਿੰਦੀਆਂ ਸੰਗਤਾਂ ਅੱਗੇ ਬੇਨਤੀ ਹੈ ਕਿ ਸ਼੍ਰੀ ਗੁਰੂ ਰਵਿਦਾਸ ਮਿਸ਼ਨ ਚੈਰੀਟੇਬਲ ਹਸਪੀਟਲ ਬੰਗੇ ਦੇ ਵਿੱਚ ਜਿਹੜਾ ਖੋਲ੍ਹਿਆ ਗਿਆ ਸੀ 8 ਜਨਵਰੀ 2025 ਨੂੰ, ਜਿਹਦਾ ਉਦਘਾਟਨ ਦੁਬਾਰਾ ਕੀਤਾ ਗਿਆ, ਕਿਸੇ ਕਾਰਨਾਂ ਤੋਂ ਬੰਦ ਸੀ। ਅੱਜ ਦੇਸ਼ ਵਿਦੇਸ਼ ਦੀ ਜਨਤਾ ਨੇ ਰਲ ਕੇ ਦੁਬਾਰਾ ਉਹਨੂੰ ਚਲਾਉਣ ਦੇ ਵਿੱਚ ਸਹਿਯੋਗ ਦਿੱਤਾ, ਜਿਹਦੇ ਵਿੱਚ Kanshi TV, ਸੈਕਰਾਮੈਂਟੋ ਦੇ ਅਮਰੀਕਨ ਸਿਟੀਜ਼ਨ ਔਰ ਸੈਕਰਾਮੈਂਟੋ ਦੀ ਜਨਤਾ ਔਰ ਸਾਰਿਆਂ ਨੇ ਰਲ ਕੇ ਪੂਰਾ ਸਹਿਯੋਗ ਦਿੱਤਾ, ਜਿਹਦੇ ਨਾਲ ਅੱਜ ਹਸਪਤਾਲ ਦੁਬਾਰਾ ਚੱਲ ਪਿਆ। ਉਸ ਹਸਪਤਾਲ ਨੂੰ ਵੱਡਾ ਕਰਨ ਲਈ ਸਾਨੂੰ ਕੁਝ ਪ੍ਰੋਬਲਮਸ ਆ ਰਹੀਆਂ, ਜਿੱਦਾਂ ਡਾਕਟਰ ਰਿਹਾਇਸ਼ ਹੈ, ਉਹ ਸਾਡੇ ਕੋਲ ਨਹੀਂ ਹੈਗੀ। ਮੇਰੀ ਆਪਣੇ ਬਜ਼ੁਰਗ ਭੈਣਾਂ ਭਰਾਵਾਂ ਅੱਗੇ ਬੇਨਤੀ ਹੈ, ਨੌਜਵਾਨਾਂ ਅੱਗੇ ਬੇਨਤੀ ਹੈ ਕਿ ਉਹ ਹਸਪਤਾਲ ਦੇ ਵਿੱਚ ਸਾਨੂੰ ਡਾਕਟਰਾਂ ਦੀ ਰਿਹਾਇਸ਼ ਲਈ ਕਮਰਿਆਂ ਦੀ ਲੋੜ ਹੈ। ਅਗਰ ਕੋਈ ਆਪਣੇ ਮਾਂ ਪਿਓ ਦੇ ਨਾਂ ਤੇ ਕੋਈ ਕਮਰਾ ਬਣਾਉਣਾ ਚਾਹੁੰਦਾ ਹੈ ਤੇ ਆਪਾਂ ਅਗਰ ਪਲੇਟ ਲਾ ਕੇ ਕਮਰਾ ਬਣਾਉਣਾ ਚਾਹੁੰਦਾ ਹੈ, ਆਪਾਂ ਤਦ ਵੀ ਐਗਰੀ ਹਾਂ, ਸਾਨੂੰ ਕੋਈ ਦਿੱਕਤ ਨਹੀਂ, ਕਿਉਂਕਿ ਹਸਪਤਾਲ ਮਹਾਰਾਜ ਜੀ ਦੇ ਨਾਂ ਤੇ ਮਹਾਰਾਜ ਜੀ ਦਾ ਹੀ ਹੈ। ਅਸੀਂ ਤੇ ਇੱਕ ਰਾਹ ਚੱਲਦੇ ਬੰਦੇ ਆ, ਅੱਜ ਇੱਥੇ ਆ, ਕੱਲ੍ਹ ਨੂੰ ਪਤਾ ਨਹੀਂ ਕਿੱਥੇ ਹੋਣਾ ਹੈ। ਹਸਪਤਾਲ ਮਹਾਰਾਜ ਜੀ ਦੇ ਨਾਂ ਤੇ ਹੈ, ਮਹਾਰਾਜ ਜੀ ਦੇ ਨਾਂ ਤੇ ਹੀ ਰਹਿਣਾ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਅਗਰ ਕੋਈ ਬੰਦਾ ਆਪਣੇ ਮਾਂ ਪਿਓ ਦੇ ਨਾਂ ਤੇ, ਆਪਣੇ ਬੱਚਿਆਂ ਦੇ ਨਾਂ ਤੇ ਕੋਈ ਕਮਰਾ, ਕੋਈ ਪੋਰਸ਼ਨ ਬਣਾਉਣਾ ਚਾਹੁੰਦਾ ਹੈ, ਤਾਂ ਉਹ ਸਾਨੂੰ ਸਹਿਯੋਗ ਕਰੇ, ਜਿਹਦੇ ਨਾਲ ਹਸਪਤਾਲ ਦੇ ਵਿੱਚ ਰਹਿਣ ਦੀ ਫੈਸਿਲਿਟੀ ਹੋਰ ਵਧੀਆ ਤਰੀਕੇ ਨਾਲ ਹੋ ਸਕੇ। ਧੰਨਵਾਦ ਜੀ।